ਜੇ ਕੱਲ੍ਹ ਨੂੰ ਡਾਇਰੀਆ ਫੈਲਦਾ, ਕੋਈ ਬੰਦੇ ਬਿਮਾਰੀਆਂ 'ਚ ਮਰਦੇ ਆ, ਕੁਝ ਵੀ ਹੁੰਦਾ ਹੈਗਾ, ਤਾਂ ਇਹਦੀ ਟੋਟਲ ਦੇ ਟੋਟਲ ਜ਼ਿੰਮੇਵਾਰ ਉਰੇ ਦੀ ਐਮਐਲਏ ਆ ਅਤੇ ਇਹਦੇ ਕਰਕੇ ਜਿਹੜਾ ਹੈਗਾ ਇਹ ਨੁਕਸਾਨ ਜਿਹੜਾ ਹੋਣਾ, ਕੱਲ੍ਹ ਨੂੰ ਜਾਨਾਂ ਗਈਆਂ ਤਾਂ ਵੀ ਇਹਦੀ ਜ਼ਿੰਮੇਵਾਰੀ ਬਣਦੀ ਹੈ। ਪਰ ਮੈਨੂੰ ਦੁੱਖ ਹੈ ਕਿ ਮੈਂ ਪਿਛਲੇ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਇਹ ਖੱਡਾ ਜਿਉਂ ਦਾ ਤਿਉਂ ਇੱਥੇ ਪੱਟਿਆ ਮੈਂ ਦੇਖਦਾ ਹਾਂ। ਇੱਥੇ ਕਈ ਵਾਰੀ ਹਾਦਸੇ ਵੀ ਹੋਏ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਬੀਬੀ ਜੀ, 2.25, 2.5 ਸਾਲ ਤੋਂ ਤੁਹਾਡੇ ਘਰ ਦੇ ਬਾਹਰ ਇੱਕ ਖੱਡਾ ਪੱਟਿਆ ਹੋਇਆ, ਰੋਜ਼ ਉਰੇ ਕਦੇ ਗੱਡੀ ਗਿਰ ਜਾਂਦੀ ਹੈ, ਕਦੇ ਬਾਈਕ ਤੇ ਬੱਚੇ ਗਿਰ ਜਾਂਦੇ ਆ। 2-2.5 ਸਾਲ ਤੋਂ ਤੁਹਾਡੇ ਬਿਲਕੁਲ ਘਰ ਦੇ ਸਾਹਮਣੇ, ਤੁਸੀਂ ਕਦੇ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਥੇ ਖੱਡਾ ਹੈ ਜਿਹੜਾ ਪਿਆ ਹੋਇਆ? ਤੇ ਮੈਨੂੰ ਕੋਈ ਇੱਕ ਵੀ ਪ੍ਰੋਜੈਕਟ ਮੈਡਮ ਨੀਨਾ ਮਿੱਤਲ ਇਹ ਲਿਆ ਕੇ ਦਿਖਾ ਦੇ ਕਿ ਮੈਂ ਰਾਜਪੁਰੇ ਦੇ ਅੰਦਰ 2.5 ਸਾਲ ਦੇ ਅੰਦਰ ਕੋਈ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਇਆ। ਸਤਿਕਾਰਯੋਗ ਰਾਜਪੁਰਾ ਨਿਵਾਸੀਆਂ ਨੂੰ, ਵੈਸੇ ਤਾਂ ਸਾਰਿਆਂ ਨੂੰ ਪਤਾ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਜਗ੍ਹਾ ਦੇ ਉੱਤੇ ਆਪਾਂ ਖੜੇ ਹੋਏ ਆ, ਇਹ ਜਗ੍ਹਾ, ਇਹ ਰਸਤਾ ਜਿਹੜਾ ਹੈ, ਜਿੰਨੇ ਵੀ ਰਾਜਪੁਰੇ ਦੇ ਮੁੱਖ ਦਫ਼ਤਰ ਨੇ, ਉਹਨਾਂ ਨੂੰ ਇਹ ਰਸਤਾ ਜਾਂਦਾ। ਇੱਥੇ ਪਿੰਡਾਂ ਨੂੰ ਸਾਰੀ ਟ੍ਰੈਫਿਕ ਇੱਥੋਂ ਜਾਂਦੀ ਹੈ ਅਤੇ ਜਿੰਨੇ ਵੀ ਕੰਮਕਾਰ, ਪਿੰਡਾਂ ਦੀ ਸਾਰੀ ਟ੍ਰੈਫਿਕ ਇੱਥੇ ਨੂੰ ਜਾਂਦੀ ਹੈ। ਅੱਜ ਕੱਲ੍ਹ ਜਿਹੜਾ ਸਾਡਾ ਆਰਓਬੀ ਆ, ਉਹ ਬੰਦ ਹੋਣ ਦੇ ਕਰਕੇ ਜਿੰਨੇ ਵੀ ਸਾਡੇ ਅੰਡਰਪਾਸ ਨੇ ਇੱਧਰ ਹੋਏ, ਇੱਧਰ ਨੂੰ ਚਾਹੇ ਸ਼ਹਿਰ ਦੇ ਲੋਕ ਨੇ, ਚਾਹੇ ਪਿੰਡਾਂ ਦੇ ਲੋਕ ਨੇ, ਉਹ ਸਾਰੇ ਇੱਥੋਂ ਨਿਕਲ ਕੇ ਜਾਂਦੇ ਆ। ਅਤੇ ਸਭ ਤੋਂ ਵੱਡੀ ਜਿਹੜੀ ਦੁਖਾਂਤ ਇਸ ਗੱਲ ਦਾ ਕਿ ਨਾਲ ਹੀ ਸਾਡੇ ਚਿਲਡਰਨ ਪਾਰਕ ਹੈ ਅਤੇ ਸਾਡੇ ਜਿਹੜੇ ਬੱਚੇ ਆ ਉਹ ਵੀ ਇੱਥੇ ਆ ਕੇ ਖੇਡਣ ਆਉਂਦੇ ਆ ਤੇ ਨਾਲ ਹੀ ਜਿਹੜਾ ਸਕੇਟਿੰਗ ਦਾ ਸਾਡਾ ਇੱਥੇ ਕੋਰਟ ਬਣਿਆ ਹੋਇਆ, ਉੱਥੇ ਵੀ ਜਿਹੜੇ ਬੱਚੇ ਸਾਡੇ ਖਿਡਾਰੀ ਆਉਂਦੇ ਆ। ਪਰ ਮੈਨੂੰ ਦੁੱਖ ਹੈ ਕਿ ਮੈਂ ਪਿਛਲੇ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਇਹ ਖੱਡਾ ਜਿਉਂ ਦਾ ਤਿਉਂ ਇੱਥੇ ਪੱਟਿਆ ਮੈਂ ਦੇਖਦਾ ਹਾਂ। ਇੱਥੇ ਕਈ ਵਾਰੀ ਹਾਦਸੇ ਵੀ ਹੋਏ ਆ, ਪਰ ਕਦੇ ਕਿਸੇ ਨੇ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਇਹ ਤੋਂ ਸਿਰਫ 25 ਗਜ ਤੋਂ ਦੂਰ ਜਿਹੜੀ ਇੱਥੇ ਦੀ ਸਾਡੇ ਮੌਜੂਦਾ MLA ਜਿਹੜੇ ਸਾਡੀ ਭੈਣ ਨੀਨਾ ਮਿੱਤਲ ਨੇ, ਉਹ ਰਹਿੰਦੇ ਨੇ। ਉਹ ਜਿਹੜੇ ਕਦੇ ਇਹ ਕਿਹਾ ਕਰਦੇ ਸੀ ਕਿ ਰਾਜਪੁਰੇ ਦੇ ਅੰਦਰ ਕੁਝ ਨਹੀਂ ਹੋਇਆ, ਰਾਜਪੁਰੇ 'ਚ ਕੁਝ ਨਹੀਂ ਹੋਇਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਬੀਬੀ ਜੀ, 2.25 ਸਾਲ ਤੋਂ ਤੁਹਾਡੇ ਘਰ ਦੇ ਬਾਹਰ ਇੱਕ ਖੱਡਾ ਪੱਟਿਆ ਹੋਇਆ, ਰੋਜ਼ ਉਰੇ ਕਦੇ ਗੱਡੀ ਗਿਰ ਜਾਂਦੀ ਹੈ, ਕਦੇ ਬਾਈਕ ਤੇ ਬੱਚੇ ਗਿਰ ਜਾਂਦੇ ਆ। 2-2.5 ਸਾਲ ਤੋਂ ਤੁਹਾਡੇ ਬਿਲਕੁਲ ਘਰ ਦੇ ਸਾਹਮਣੇ, ਤੁਸੀਂ ਕਦੇ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਥੇ ਖੱਡਾ ਹੈ ਜਿਹੜਾ ਪਿਆ ਹੋਇਆ? ਮੰਨ ਲਿਆ ਮੈਂ ਕਿਤੇ ਸ਼ਹਿਰ ਤੇ ਕਿਤੇ ਪਿੰਡਾਂ ਦੇ ਕੋਨੇ 'ਚ ਕਿਤੇ ਹੋਰ ਹੋ ਸਕਦਾ, ਇਹਨਾਂ ਨੂੰ ਨਾ ਪਤਾ ਹੋਵੇ, ਇਹ ਤਾਂ ਬਿਲਕੁਲ ਇਹਨਾਂ ਦੀ ਅੱਖਾਂ ਦੇ ਸਾਹਮਣੇ ਹੈਗਾ। ਫਿਰ ਸਾਨੂੰ ਦੁੱਖ ਇਸ ਗੱਲ ਦਾ ਕਿ ਸਾਡੇ ਉਹ ਬੱਚੇ ਜਦੋਂ ਖੇਡਣ ਆਉਂਦੇ ਆ, ਕੀ ਅਸੀਂ ਮੈਸੇਜ ਦਿੰਦੇ ਆ ਸਾਡੇ ਬੱਚਿਆਂ ਨੂੰ, ਵੀ ਕੀ ਅਸੀਂ ਮਤਲਬ ਕਿ ਸੁਨੇਹਾ ਸਾਡੇ ਬੱਚਿਆਂ ਨੂੰ ਜਾਂਦਾ ਕਿ ਅਸੀਂ ਇੱਕ ਜਿਹੜਾ ਸੀਵਰੇਜ ਦਾ ਟੋਆ ਨਹੀਂ ਉਹ ਭਰਾ ਕੇ ਦੇ ਸਕਦੇ। ਗੱਲ ਦਾਅਵੇ ਅਸੀਂ ਬੜੇ ਵੱਡੇ ਵੱਡੇ ਕਰਦੇ ਹੈਗੇ ਆ। ਜਿਹੜੇ ਹਰਦਿਆਲ ਸਿੰਘ ਕੰਬੋਜ ਨੇ ਕੰਮ ਸ਼ੁਰੂ ਕਰਾਏ ਸੀ ਕਿ ਉਹ ROB ਦਾ ਰੇਲਵੇ ਦੇ ਉੱਤੇ ਬ੍ਰਿਜ, ਉੱਥੇ ਜਾ ਕੇ ਜ਼ਰੂਰ ਕਹਿੰਦੇ ਆ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੀ ਇਹ ਖੁਸ਼ਖਬਰੀ ਦੇ ਦਊਂਗਾ। ਉਹ ਰੱਬ ਕਰੇ ਜਿਹੀ ਜੀ ਦੀਵਾਲੀ ਪਿਛਲੇ ਸਾਲਾਂ 'ਚ ਤੁਸੀਂ ਲੋਕਾਂ ਦੀ ਮਨਾਈ ਆ, ਆਉਂਦੇ ਵਾਰ ਫੇਰ ਨਾ ਮਨਾ ਦਿਓ। ਲੋਕਾਂ ਨੂੰ ਘਰੋਂ ਬੇਘਰ ਕਰਤਾ ਤੇ ਗਰੀਬਾਂ ਨੂੰ ਮਾਰਤਾ ਸੀ ਉਸ ਦੀਵਾਲੀ ਦੇ ਵਾਸਤੇ ਤੁਸੀਂ। ਅਜਿਹੀਆਂ ਜਦ ਦੀਵਾਲੀ ਦਾ ਨਾਮ ਲੈਂਦੇ ਆ ਨਾ ਸ਼ਹਿਰ ਵਾਲਿਆਂ ਦੇ, ਤਾਂ ਹੌਲ ਪੈਣੇ ਸ਼ੁਰੂ ਹੋ ਜਾਂਦੇ ਆ ਜਦ ਤੁਸੀਂ ਬੋਲਦੇ ਹੋਏ, ਮੈਂ ਤੁਹਾਨੂੰ ਦੱਸਦਾ ਹਾਂ। ਤੇ ਮੈਨੂੰ ਕੋਈ ਇੱਕ ਵੀ ਪ੍ਰੋਜੈਕਟ ਮੈਡਮ ਨੀਨਾ ਮਿੱਤਲ ਇਹ ਲਿਆ ਕੇ ਦਿਖਾ ਦੇ ਕਿ ਮੈਂ ਰਾਜਪੁਰੇ ਦੇ ਅੰਦਰ 2.5 ਸਾਲ ਦੇ ਅੰਦਰ ਕੋਈ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਇਆ। ਜਿਹੜੀਆਂ ਸਾਡੀਆਂ ਕੋਈ ਬਣਾਈਆਂ ਸੜਕਾਂ ਨੇ, ਉੱਥੇ ਕੋਈ ਪੈਚ ਲਾ ਕੇ ਉੱਥੇ ਰਿਪੇਅਰ ਦਾ ਕੰਮ ਸ਼ੁਰੂ ਕਰਾ ਦੇਣਗੇ, ਹੈ ਜੀ, ਜਾਂ ਕਿਤੇ ਹੋਰ ਕੋਈ। ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਇੱਕ ਵੀ ਕੋਈ ਕੰਮ, ਚਾਹੇ ਪਿੰਡਾਂ 'ਚ ਚਾਹੇ ਸ਼ਹਿਰ ਦੇ ਅੰਦਰ ਕੋਈ ਵੀ ਉਹ ਕਰਾਓ। ਮੈਂ ਪਿੱਛੇ ਇਹਨਾਂ ਨੂੰ ਇੱਕ ਜਵਾਬ ਮੰਗਿਆ ਸੀਗਾ ਤੇ ਮੈਂ ਬਨੂੜ ਵਿਖੇ ਬੋਲਦੇ ਹੋਏ ਕਿਹਾ ਸੀ, ਜਿੱਥੇ ਇੱਕ ਕੋਈ ਲਗਭਗ 156 ਵਿੱਘੇ ਜ਼ਮੀਨ ਇਹਨਾਂ ਨੇ ਆਪਣੇ ਇਹਨਾਂ ਦੇ ਚਹੇਤਿਆਂ ਨੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਦੀ ਗਿਰਦਾਵਰੀ ਸੀ, ਆਪਣੇ ਨਾਂ ਤੇ ਕਰਾ ਕੇ ਅੱਗੇ ਕੋਰਟ 'ਚ ਜਾ ਕੇ ਆਪਣੇ ਨਾਮ ਕਰਾਣੀ ਸੀ ਉਹ, ਤਾਂ ਉਹਦਾ ਅਸੀਂ ਰੋਲਾ ਪਾਇਆ। ਉਸ ਦਿਨ ਨੀਨਾ ਮਿੱਤਲ ਕਹਿੰਦੀ ਸੀ ਨਾ ਵੀ ਚੋਰ ਮਚਾਏ ਸ਼ੋਰ, ਵੀ ਚੋਰਾਂ ਦੇ ਪਿੱਛੇ ਤਾਂ ਸਾਨੂੰ ਸ਼ੋਰ ਮਚਾਉਣਾ ਹੀ ਪਏਗਾ ਵੀ ਹਾਂ।
ਚੋਰਾਂ ਦੇ ਪਿੱਛੇ ਸਾਨੂੰ ਸ਼ੋਰ ਨਹੀਂ ਮਚਾਵਾਂਗੇ, ਅਸੀਂ ਕੀ ਕਰਾਂਗੇ? ਤੁਸੀਂ 400 ਕਰੋੜ ਰੁਪਏ ਦੀ ਜ਼ਮੀਨ ਦੱਬਣ ਲੱਗੇ ਆ ਤਾਂ ਕੌਣ ਬੰਦਾ ਬਰਦਾਸ਼ਤ ਕਰ ਲੇਗਾ? ਅੱਜ ਤੁਹਾਡੇ ਬੰਦੇ ਜਿਹੜੇ ਹੈਗੇ ਆ, ਤੁਹਾਡੇ ਮੌਜੂਦਾ ਕੌਂਸਲਰ ਬਨੂੜ ਦੇ ਅੰਦਰ, ਉਹ ਸਰਕਾਰੀ ਜ਼ਮੀਨਾਂ ਵੇਚਣ ਤੇ ਲੱਗੇ ਹੈਗੇ ਆ। ਤੇ ਮੈਂ ਉਦੋਂ ਸਵਾਲ ਕੀਤਾ ਸੀ ਕਿ 7 ਕਰੋੜ ਰੁਪਈਆ ਤੁਸੀਂ ਇੱਥੇ ਦਾ ਇੰਪਰੂਵਮੈਂਟ ਟਰਸਟ ਦਾ ਪੈਸਾ ਕਿੱਥੇ ਗਿਆ, ਤੁਸੀਂ ਸ਼ਿਫਟ ਕਰਾਤਾ ਤੁਸੀਂ? ਕਹਿਣ ਲੱਗੇ ਜੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਜੇ ਬੀਬੀ ਜੀ ਤੁਹਾਨੂੰ ਪਤਾ, ਮੈਨੂੰ ਵੀ ਤੁਸੀਂ ਕਿਹਾ ਕਿ ਮਿਊਨਿਸਪਲ ਕਮੇਟੀ 'ਚ ਇੰਪਰੂਵਮੈਂਟ ਟਰਸਟ ਮਰਜ ਹੋ ਗਿਆ, ਜੇ ਮਰਜ ਹੋਇਆ ਤਾਂ ਉਹਦਾ ਪੈਸਾ ਵੀ ਆਇਆ ਹੋਏਗਾ। ਮੈਨੂੰ ਇੱਕ ਵੀ ਐਂਟਰੀ ਤੁਸੀਂ ਦਿਖਾ ਦਿਓ ਜਿਹੜੀ ਮਿਊਨਿਸਪਲ ਕਮੇਟੀ ਦੇ ਖਾਤੇ ਦੇ ਅੰਦਰ ਟ੍ਰਾਂਸਫਰ ਹੋ ਕੇ ਆਈ ਹੋਵੇ। Why you are making fool to the people? ਲੋਕਾਂ ਦਾ ਬੇਵਕੂਫ ਤੁਸੀਂ ਕਿਉਂ ਬਣਾ ਰਹੇ ਹੈਗੇ ਆ? ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੇ ਵੱਡੇ ਬੋਰਡ ਲਾ ਕੇ। ਉਹ ਤੁਹਾਨੂੰ ਇੱਡੀ ਵੱਡੀ ਮਾਰ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਪਈ ਆ, ਹਲੇ ਵੀ ਨਹੀਂ ਤੁਸੀਂ ਭੁੱਲ ਰਹੇ ਹੈਗੇ ਤੁਸੀਂ। ਫੇਰ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਤਾਂ ਵੈਸੇ ਹੀ ਜਿਹੇ ਜਿਹੇ ਮਤਲਬ ਕਹਿਣ ਦਾ ਤੁਸੀਂ ਇੱਥੇ ਤੁਹਾਡੇ ਲੱਛਣ ਨੇ, ਉਹਨਾਂ ਲੱਛਣਾਂ ਦੇ ਮੁਤਾਬਕ ਤਾਂ ਜਿਹੜੀ ਤੁਹਾਨੂੰ ਸਜ਼ਾ ਲੋਕਾਂ ਨੇ ਦਿੱਤੀ ਹੈ, ਤਾਂ ਆਉਣ ਵਾਲੇ ਸਮਾਂ ਦੇ ਅੰਦਰ ਤੁਸੀਂ ਦੱਸਿਓ ਕਿੱਥੇ ਕਿੱਥੇ ਤੁਹਾਨੂੰ। ਇਹ ਤਾਂ ਹਲੇ ਲੋਕ ਡਰਦੇ ਨਹੀਂ ਬੋਲਦੇ ਕਿ 2 ਸਾਲ ਤੋਂ ਬਾਅਦ ਦਾ ਸਮਾਂ ਪਿਆ। ਜਦੋਂ ਨੇੜੇ ਆਏਗਾ ਸਮਾਂ ਤਾਂ ਤੁਹਾਨੂੰ ਦੱਸਣਗੇ ਕਿ ਤੁਸੀਂ ਕੀ ਕੀ ਤੁਹਾਡੇ ਬੰਦਿਆਂ ਨੇ ਔਰ ਕੀ ਕੀ ਤੁਹਾਡੇ ਵੱਲੋਂ ਜਿਹੜੇ ਇੱਥੇ ਕਾਲੇ ਕਾਰਨਾਮੇ ਜਿਹੜੇ ਉਹ ਕੀਤੇ ਹੋਏ ਨੇ। ਮੇਰੇ ਕੋਲ ਬੜੇ ਵੱਡੇ ਵੱਡੇ ਰਿਕਾਰਡ ਆ, ਮੈਂ ਸਾਰੇ ਸੰਭਾਲ ਕੇ ਰੱਖ ਰਿਹਾ ਹੈਗਾ। ਮੈਂ ਪਬਲਿਕ ਨੂੰ ਲੈ ਕੇ ਆਵਾਂਗਾ ਤੁਹਾਡੇ ਸਾਹਮਣੇ, ਹਲੇ ਨਹੀਂ, ਟਾਈਮ ਆਉਣ ਦਿਓ। ਇਹ ਤਾਂ ਅੱਜ ਮੈਂ ਆਇਆ ਕਿਉਂਕਿ ਕੱਲ ਵੀ ਇੱਥੇ ਇੱਕ ਬੰਦਾ ਗਿਰ ਗਿਆ, ਅੱਜ ਵੀ ਗਿਰ ਗਿਆ। ਤਾਂ ਉਹ ਗਿੱਲੇ ਕੱਪੜੇ ਦੇ ਨਾਲ ਜਦੋਂ ਮੇਰੇ ਕੋਲ ਗਿਆ ਤਾਂ ਮੈਨੂੰ ਉਹ ਕਹਿਣ ਲੱਗੇ ਕਿ ਐਦਾਂ ਐਦਾਂ ਹੈਗਾ। ਮੈਂ ਕਿਹਾ ਪਹਿਲਾਂ ਕੋਈ ਗੱਲ ਨਹੀਂ, ਤੁਸੀਂ ਕੱਪੜੇ ਸਾਫ਼ ਕਰੋ। ਤੇ ਉਹ ਬੰਦੇ ਦੇ ਲੱਕ 'ਚ ਸੱਟਾਂ ਲੱਗੀਆਂ, ਇੱਥੇ ਲੱਗੀਆਂ। ਤਾਂ ਪਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਤਾਂ ਆ ਗਏ ਪੌਣਾ ਕਿਲੋਮੀਟਰ ਚੱਲ ਕੇ, ਤੁਸੀਂ ਸਾਹਮਣੇ 25 ਗਜ ਤੇ ਤੁਸੀਂ ਕਿਉਂ ਨਹੀਂ ਗਏ? ਕਹਿੰਦੇ ਜੀ ਉੱਥੇ ਤਾਂ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸੁਣਦਾ ਨਹੀਂ ਹੈਗਾ। ਸੋ ਤਾਂ ਮੈਂ ਅੱਜ ਚੱਲ ਕੇ ਮਤਲਬ ਕਹਿਣ ਦਾ ਵੀ ਤੁਹਾਡੇ ਕੋਲ ਆਇਆ। ਇਹ ਤੋਂ ਬਾਅਦ
ਪ੍ਰਧਾਨ ਜੀ, ਜੇ ਖੱਡਾ ਬੰਦ ਨਹੀਂ ਕਰਦੇ ਤਾਂ ਤੁਹਾਡਾ ਕੀ ਐਕਸ਼ਨ ਹੋਊਗਾ?
ਨਹੀਂ, ਇਹਦਾ ਖੱਡਾ ਨਹੀਂ ਬੰਦ ਕਰਦੇ ਤਾਂ ਕੋਈ ਗੱਲ ਨਹੀਂ, ਜਿਵੇਂ ਐਕਸ਼ਨ ਮੈਂ ਜਿਵੇਂ ਬਾਕੀ ਥਾਂ ਤੇ ਕਰਾ ਰਿਹਾ। ਹੁਣ ਤੁਸੀਂ ਦੇਖੋ, ਮੈਂ ਬਨੂੜ ਦੇ ਅੰਦਰ ਬੜਾ ਵੱਡਾ ਅਸੀਂ ਉਪਰਾਲਾ ਕੀਤਾ ਸਾਰੀਆਂ ਪਾਰਟੀਆਂ ਨੇ ਮਿਲ ਕੇ, ਤਾਂ ਤੁਸੀਂ ਇਹ ਦੇਖੋ ਵੀ ਮਜਬੂਰਨ ਤਹਿਸੀਲਦਾਰ ਨੂੰ ਲਿਖਣਾ ਪਿਆ ਕਿ ਵਾਕਈ ਇਹ ਗਲਤ ਜਿਹੜੀ ਗਰਦੌਰੀ ਹੋਈ ਹੈਗੀ ਆ।
ਕੰਬੋਜ ਸਾਹਿਬ, ਜਿਹੜਾ ਇਹ ਓਵਰਬ੍ਰਿਜ ਬਰਸਾਤਾਂ ਦੇ ਦਿਨਾਂ 'ਚ ਬੰਦ ਕਰ ਦਿੱਤਾ ਗਿਆ, ਕਿਉਂਕਿ ਜਿਵੇਂ ਅੰਡਰਬ੍ਰਿਜ ਆ, ਦੂਸਰੇ ਪਾਸੇ ਪਾਣੀ ਖੜਾ ਹੋ ਜਾਂਦਾ, ਤੇ ਇਹ ਬਰਸਾਤਾਂ ਦੇ ਟਾਈਮ ਤੇ ਕੰਮ ਠੀਕ ਹੈ ਨਾ ਕੀਤਾ ਜਾ ਰਿਹਾ?
ਬਿਲਕੁਲ ਰੋਂਗ ਹੈ, ਬਿਲਕੁਲ ਗਲਤ ਹੈ ਇਹ, ਕਿਉਂਕਿ ਇਹ ਤਾਂ ਇੱਧਰੋਂ ਬੰਦ ਕਰਤਾ, ਉੱਧਰੋਂ ਜਿਹੜੇ ਹੈਗੇ ਅੰਡਰਪਾਸ ਨੇ ਸਾਡੇ, ਉਹ ਬੰਦ ਹੋ ਜਾਂਦੇ ਹੈਗੇ ਆ। ਲੋਕ ਉਹ ਲਿਬਰਟੀ ਚੌਂਕ ਤੋਂ ਉੱਤੇ ਘੁੰਮ ਘੁੰਮ ਕੇ ਜਿਹੜਾ ਹੈਗਾ ਲੋਕ ਪਰੇਸ਼ਾਨ ਹੋ ਕੇ ਚਾਹੇ ਇਹਨਾਂ ਨੇ ਚੰਡੀਗੜ੍ਹ ਨੂੰ ਜਾਣਾ ਹੈ, ਪਟਿਆਲੇ ਨੂੰ ਜਾਣਾ, ਉਹ ਜਾਂਦੇ ਆ।
ਸਰ, ਫੋਕਲ ਪੁਆਇੰਟ ਜਿੱਥੋਂ ਸਭ ਤੋਂ ਵੱਧ ਟੈਕਸ ਆਉਂਦਾ, ਉਹ ਫੋਕਲ ਪੁਆਇੰਟ ਦਾ ਤਕਰੀਬਨ 1.5 ਸਾਲ ਤੋਂ ਬੁਰਾ ਹਾਲ ਆ ਜੀ। ਉਹਦੇ ਬਾਰੇ ਕੀ ਕਹਿਣਾ?
ਮੈਂ ਦਰਸ਼ਨ ਜੀ ਤੁਹਾਡੇ ਨਾਲ ਹੀ ਉਹ ਤੋਂ ਬਾਅਦ ਅੱਗੇ ਵੀ ਜਾ ਰਿਹਾ।
ਹਾਂਜੀ।
ਆਪਾਂ ਚੱਲਦੇ ਹੈਗੇ ਹੁਣ ਸਾਰੇ ਜਣੇ। ਜਿਹੜਾ ਸਭ ਤੋਂ ਪਹਿਲਾਂ ਵੱਡਾ ਸ਼ਾਮਦੂ ਤੇ ਸ਼ਾਮਦੂ ਕੈਂਪ ਆ, ਤੁਸੀਂ ਉੱਥੇ ਕਈ ਦਿਨ ਦਾ ਮੈਂ ਅਜੀਤ 'ਚ ਵੀ ਬੜੀ ਵੱਡੀ ਖਬਰ ਪੜ੍ਹੀ ਆ, ਬਾਕੀ ਪੇਪਰਾਂ 'ਚ ਵੀ। ਆਪਾਂ ਉੱਥੇ ਚੱਲਦੇ ਹਾਂ, ਅੱਜ ਦਿਖਾਉਂਦੇ ਹਾਂ ਇਹਦੀ ਡਿਵੈਲਪਮੈਂਟ ਤੇ। ਜਿਹੜੇ ਕਹਿੰਦੇ ਆ ਨਾ ਕਿ ਮੈਂ ਪਤਾ ਨਹੀਂ ਕੀ ਕਰਾਤਾ, ਜਾਂ ਜਿਹੜੇ ਇਹਨਾਂ ਦੇ ਮੁੱਖ ਮੰਤਰੀ, ਮੈਂ ਕਹਿੰਦੇ ਕਿ ਬਾਕੀ ਤਾਂ ਜਿਹੜਾ ਫਿਰੋਜ਼ਪੁਰ ਆ, ਮੈਂ ਬਾਕੀਆਂ ਦੀ ਗੱਲਾਂ ਨਹੀਂ ਕਰਦਾ। ਇੱਥੇ ਵੱਡੀ ਸੜਕ ਮੈਂ ਉੱਥੇ ਬਣਾਈ ਤੇ ਆਪਾਂ ਚੱਲਦੇ ਹਾਂ ਉੱਥੇ ਜਾ ਕੇ ਆਪਾਂ ਜਿਹੜੀ ਗੱਲ ਆ ਉਹ ਕਰਦੇ ਹਾਂ। ਉਹਨਾਂ ਲੋਕਾਂ ਦਾ ਹਾਲ ਦੇਖੋ, ਜੇ ਕੱਲ੍ਹ ਨੂੰ ਡਾਇਰੀਆ ਫੈਲਦਾ, ਕੋਈ ਬੰਦੇ ਬਿਮਾਰੀਆਂ 'ਚ ਮਰਦੇ ਆ, ਕੁਝ ਵੀ ਹੁੰਦਾ ਹੈਗਾ, ਤਾਂ ਇਹਦੀ ਟੋਟਲ ਦੇ ਟੋਟਲ ਜ਼ਿੰਮੇਵਾਰ ਉਰੇ ਦੀ ਐਮਐਲਏ ਆ ਅਤੇ ਇਹਦੇ ਕਰਕੇ ਜਿਹੜਾ ਹੈਗਾ ਇਹ ਨੁਕਸਾਨ ਜਿਹੜਾ ਹੋਣਾ, ਕੱਲ੍ਹ ਨੂੰ ਜਾਨਾਂ ਗਈਆਂ ਤਾਂ ਵੀ ਇਹਦੀ ਜ਼ਿੰਮੇਵਾਰੀ ਬਣਦੀ ਹੈ।
ਹਾਂ, ਠੀਕ ਹੈ।